ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel P B ਤੇਰਾਂ wale ਤੇ। I hope ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ ਜੀ। ਹੁਣ ਹੈਗਾ ਟਾਈਮ ਜੀ ਸਵੇਰ ਦਾ, ਸਵੇਰੇ ਦੇ ਵੱਜ ਗਏ ਨੇਗੇ ਸੱਤ ਤੇ ਬੱਚੇ ਚਲੇ ਗਏ ਸੀ ਸਕੂਲ ਤੇ ਆਪਾਂ ਪੀਣ ਲੱਗੇ ਸੀ ਚਾਹ। ਹੁਣ ਬੱਚਿਆਂ ਨੂੰ ਭੇਜ ਕੇ ਚਾਹ ਪੀ ਕੇ ਤੇ ਹੁਣ ਆਪਾਂ ਸਾਰੇ ਆਪਦੇ ਕੰਮ ਧੰਦੇ ਕਰਦੇ ਹਾਂ ਤੇ ਮਸ਼ੀਨ ਆਪਾਂ ਲਾ ਦਿੱਤੀ ਸੀਗੀ ਤੇ ਫਿਰ ਉਸ ਤੋਂ ਬਾਅਦ ਹੁਣ ਆਪਾਂ ਕੱਪੜੇ ਕੱਢਾਂਗੇ। ਤੇ ਚਲੋ ਹੁਣ ਆਪਦਾ ਹੈ ਨਾ ਸਾਫ਼ ਸਫਾਈ ਵੀ ਕਰ ਦਈਏ, ਚਾਦਰਾਂ ਵਗੈਰਾ ਝਾੜ ਦਈਏ ਤੇ ਉਸ ਤੋਂ ਬਾਅਦ ਤੁਹਾਨੂੰ ਵੀ ਮਿਲਦੇ ਆਪਾਂ।
ਲਓ ਜੀ, ਆਪਾਂ ਸਵੇਰ ਦੇ ਸਾਰੇ ਕੰਮ ਕਰਕੇ ਹੋ ਗਏ ਸੀਗੇ ਵਿਹਲੇ ਤੇ ਹੁਣ ਆਪਾਂ ਕਰਨ ਲੱਗੇ ਸੀ ਸਬਜ਼ੀ ਤਿਆਰੀ, ਕਿਉਂਕਿ ਅੱਜ ਸੁਬਾਹ ਸਬਜ਼ੀ ਹੈ ਨਹੀਂ ਸੀਗੀ। ਅੱਜ ਸਵੇਰੇ ਆਪਾਂ ਬਣਾ ਲਏ ਸੀਗੇ ਦਾਲ ਵਾਲੇ ਪਰੌਂਠੇ ਤੇ ਹੁਣ ਹਨਾ ਦੁਪਹਿਰੋਂ ਬੱਚੇ ਆਉਣਗੇ, ਇਸ ਕਰਕੇ ਮੈਂ ਹੁਣ ਨਹਾਉਣ ਤੋਂ ਪਹਿਲਾਂ ਸਬਜ਼ੀ ਦੀ ਵੀ ਤਿਆਰੀ ਕਰਕੇ ਰੱਖ ਦਈਏ। ਤੇ ਕਿਉਂਕਿ ਅੱਜ ਪਰਮਜੀਤ ਤਾਂ ਗਏ ਨੇਗੇ ਪਾਪਾ ਨੂੰ ਦਵਾਈ ਦਵਾਉਣ, ਤੇ ਮੈਂ ਕਿਹਾ ਸੰਨੀ ਸੁੰਨੀ ਵੀ ਕਰਕੇ ਆਉਣੀ ਹੋਊਗੀ, ਫੇਰ ਹੀ ਨਹਾ ਲਾਂਗੇ। ਤੇ ਪਹਿਲਾਂ ਚੱਲ ਸਬਜ਼ੀ ਸੁਬਜ਼ੀ ਕੱਟ ਦਿੰਦੇ ਹਾਂ, ਫਿਰ ਸੰਨੀ ਕਰ ਆਵਾਂਗੇ ਤੇ ਫਿਰ ਚਲੋ ਜਦੋਂ ਟਾਈਮ ਹੋਇਆ ਉਦੋਂ ਪਾ ਆਵਾਂਗੇ। ਤੇ ਕਿਉਂਕਿ ਹੁਣ ਤੂੜੀ ਤਾੜੀ ਤਾਂ ਸਿੱਟਣ ਤੋਂ ਬਹੁਤ ਗਰਦ ਪੈ ਜਾਂਦੀ ਹੈਗੀ, ਤੇ ਮੈਂ ਕਿਹਾ ਚਲੋ ਬਾਅਦ 'ਚ ਹੀ ਨਹਾ ਲਾਂਗੇ ਤੇ ਹੁਣ ਆਪਦੇ ਕੰਮ ਕੁੰਮ ਨਿਬੇੜ ਲਈਏ ਤੇ ਬੱਚਿਆਂ ਨੂੰ ਵੀ ਲੈ ਕੇ ਆਉਣਾ ਹੋਊਗਾ। ਅੱਜ ਤਾਂ ਆਪਣੀ ਡਿਊਟੀ ਹੈ ਸਾਰੇ ਕੰਮਾਂ ਦੀ। ਤੇ ਕਿਉਂਕਿ ਕਈ ਵਾਰ ਤਾਂ ਉੱਥੋਂ ਜਲਦੀ ਮੁੜ ਆਉਂਦੇ ਆ, ਕਈ ਵਾਰ ਸ਼ਾਮ ਦੇ ਵੀ ਰਾਤ ਦੇ ਅੱਠ ਨੌ ਵੀ ਵੱਜ ਜਾਂਦੇ ਹੈਗੇ। ਉਹ ਡਾਕਟਰ 'ਤੇ ਹੁੰਦਾ ਗਾ ਵੀ ਕਿੰਨੇ ਵਜੇ ਮਿਲੂਗਾ। ਕਈ ਵਾਰ ਤਾਂ ਉੱਥੇ ਬੈਠਿਆਂ ਨੂੰ ਹੀ ਛੱਡ ਕੇ ਚਲੇ ਜਾਂਦੇ, ਫਿਰ ਦੋ ਦੋ ਘੰਟੇ ਆਉਂਦੇ ਨਹੀਂ ਹੈਗੇ, ਤਾਂ ਕਰਕੇ ਉੱਥੇ ਵੀ ਕਾਫੀ ਟਾਈਮ ਲੱਗ ਜਾਂਦਾ ਗਾ। ਇਸ ਕਰਕੇ ਅੱਜ ਆਪਾਂ ਸਾਰੀਆਂ ਜ਼ਿੰਮੇਵਾਰੀਆਂ ਆਪਾਂ ਨਿਭਾਵਾਂਗੇ ਜੀ। ਤੇ ਚਲੋ ਹੁਣ ਆਪਾਂ ਸੰਨੀ ਸੁੰਨੀ ਕਰਦੀ ਤੇ ਸਬਜ਼ੀ ਧਰਦੀ। ਤੇ ਹੁਣ ਆਪਾਂ ਆਲੂ ਕੱਟ ਲਏ ਸੀਗੇ ਤੇ ਪਿਆਜ਼ ਮੈਂ ਕਿਹਾ ਕੱਟਦੇ ਹਾਂ ਤੇ ਗੋਭੀ ਵੀ ਆਪਾਂ ਕੱਟ ਲਈ ਹੈਗੀ ਤੇ ਹੁਣ ਆਪਾਂ ਸਬਜ਼ੀ ਬਣਾ ਦਿੰਦੇ ਹੈਗੇ। ਤੇ ਚਲੋ ਜੀ।
ਲਓ ਜੀ, ਆਪਾਂ ਹੁਣ ਸਬਜ਼ੀ ਬਣਾਉਣ ਲੱਗ ਗਏ ਸੀ। ਸਬਜ਼ੀ ਆਪਾਂ ਰੱਖਤੀ ਤੇ ਹੁਣ ਪਾਤੇ ਨੇ ਆਲੂ ਤੇ ਆਲੂਆਂ ਨੂੰ ਥੋੜ੍ਹੀ ਦੇਰ ਪਕਾ ਲਾਂਗੇ ਤੇ ਫਿਰ ਪਾਵਾਂਗੇ ਇਹਦੇ ਵਿੱਚ ਗੋਭੀ। ਲਓ ਜੀ, ਆਲੂ ਗਏ ਸੀ ਆਪਣੇ ਪੱਕ ਤੇ ਹੁਣ ਆਪਾਂ ਪਾਤੀ ਵਿੱਚ ਗੋਭੀ। ਤੇ ਗੋਭੀ ਨੂੰ ਦੋ ਕੁ ਮਿੰਟ ਸੇਕ ਲਵਾ ਲੈਂਦੇ ਹੈਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ ਤੇ ਬਾਅਦ 'ਚੋਂ ਆਪਾਂ ਪਾਵਾਂਗੇ ਇਹਦੇ ਉੱਪਰ ਮੈਗੀ ਮਸਾਲਾ, ਕਿਉਂਕਿ ਇਹੋ ਜਿਹੀਆਂ ਸਬਜ਼ੀਆਂ ਬੱਚੇ ਖਾ ਲੈਂਦੇ, ਤਾਂ ਕਰਕੇ ਹੁੰਦਾ ਵੀ ਆਪਾਂ ਚੱਲ ਥੋੜ੍ਹੀਆਂ ਟੇਸਟੀ ਬਣ ਜਾਣ ਤਾਂ ਵਧੀਆ ਖਾ ਲੈਣਗੇ। ਚਲੋ ਇਹਨੂੰ ਹੁਣ ਦੋ ਕੁ ਮਿੰਟ ਹੋਰ ਪਕਾ ਲਈਏ ਆਪਾਂ। ਲਓ ਜੀ, ਆਪਾਂ ਨਹਾ ਨੂਹ ਕੇ ਹੋ ਗਏ ਸੀਗੇ ਤਿਆਰ ਤੇ ਆਪਾਂ ਸੰਨੀ ਕਰ ਆਏ ਸੀਗੇ ਤੇ ਹੁਣ ਵੱਜ ਗਏ ਨੇ ਬਾਰਾਂ ਤੇ ਸਾਢੇ ਕੁ ਬਾਰਾਂ ਵਜੇ ਆਉਣਗੇ ਬੱਚੇ ਤੇ ਹੁਣ ਆਪਾਂ ਚਾਹ ਚੂਹ ਬਣਾ ਦਈਏ, ਫਿਰ ਉਹਨਾਂ ਨੂੰ ਵੀ ਲੈਣ ਜਾਵਾਂਗੇ। ਤੇ ਮੈਂ ਕਿਹਾ ਚਲੋ ਨਾਲ ਨਾਲ ਵੀਡੀਓ ਵੀ ਜਾਰੀ ਰੱਖੀਏ ਆਪਾਂ, ਥੋੜ੍ਹੀ ਥੋੜ੍ਹੀਆਂ ਕਲਿੱਪਾਂ ਲਈ ਜਾਈਏ, ਕਿਉਂਕਿ ਸਾਰਾ ਦਿਨ ਜੇ ਥੋੜ੍ਹਾ ਥੋੜ੍ਹਾ ਬਣਾਉਣੇ ਤਾਂ ਸ਼ਾਮ ਤੱਕ ਆਪਣਾ ਵੀਡੀਓ ਤਿਆਰ ਹੁੰਦੀ ਹੈ। ਫਿਰ ਐਂ ਹੁੰਦਾ ਵੀ ਚਲੋ ਜੇ ਹੁਣ ਆਪਾਂ ਪਾਉਣੇ ਤਾਂ ਰੂਟੀਨ 'ਚ ਪਾਈ ਚੱਲੀਏ। ਕਈ ਵਾਰ ਇੱਕ ਅੱਧਾ ਦਿਨ ਮਿਸ ਵੀ ਹੋ ਜਾਂਦਾ ਹੈ ਨਾ, ਪਾਈ ਵੀ ਨਹੀਂ ਜਾਂਦੀ ਹੈਗੀ, ਕਿਉਂਕਿ ਘਰ ਦੇ ਕੰਮਾਂ 'ਚ ਕਈ ਵਾਰ ਬਿਜੀ ਹੋ ਜਾਂਦੇ।